ਆਹ ਦੁੱਧ ਦਾਨ ਦਿੰਦਾ, ਦਾਣੇ ਭੇਜ ਦਿਓ ਕਣਕ ਦੇ।
ਇੱਕ ਮਿੰਟ ਜਵਾਬ ਲੈ ਲਓ।
ਉਹ ਜ਼ਿੰਮੇਵਾਰੀ ਹੈ ਸਰਕਾਰ ਦੀ,
ਅੱਛਾ, ਗੈਸ ਚੁੱਲ੍ਹੇ।
ਉਹ ਮੰਗਤੇ ਬਣਾਉਂਦੇ, ਮੰਗਤੇ ਸਾਨੂੰ ਚਾਹੀਦੇ ਹੈ ਬਰਾਬਰਤਾ।
ਉਹ ਜ਼ਿੰਮੇਵਾਰੀ ਹੈ ਸਰਕਾਰ ਦੀ। ਨਹੀਂ, ਸਾਡੀ ਸਰਕਾਰ ਨਹੀਂ, ਅਸੀਂ ਟੈਕਸ ਵੀ ਦਿੰਦੇ ਆ ਜੀ,
ਜੇ 17.5 ਏਕੜ ਦਾ ਕਾਨੂੰਨ ਆ, ਉਸ ਤੋਂ ਬਾਅਦ ਕੋਈ ਜ਼ਮੀਨ ਨਹੀਂ ਰੱਖ ਸਕਦਾ।
ਅਸੀਂ ਟੈਕਸ ਵੀ ਦਿੰਦੇ ਆ।
ਕਦੇ ਤੁਹਾਡੇ ਮੋਦੀ ਨੇ ਆਵਾਜ਼ ਉਠਾਈ ਹੈ?
ਸਾਡੇ ਪੰਜਾਬ ਦੇ ਵਿੱਚ ਅਰਥ ਇਹੀ ਆ ਕੀ ਕਰਦਾ ਕਿਸਾਨ। ਜੇ ਤਾਂ 2000 ਰੁਪਇਆ ਹੁਣ ਉਹ ਲਈ ਜਾਂਦੇ, ਵੋਟਾਂ ਤੈਨੂੰ ਉਹਨਾਂ ਨੇ ਪਾਉਣੀਆਂ ਨਹੀਂ। ਆਹ ਝੰਡੀਆਂ ਵਾਲੇ ਵੋਟਾਂ ਤੇ ਤੈਨੂੰ ਪਾਉਣੀਆਂ ਨਹੀਂ, 2000 ਰੁਪਇਆ ਉਹ ਲਈ ਜਾਂਦੇ ਆ। ਤੇ ਜੇ ਉਹ ਮੋਦੀ ਗਲਤ ਕਰ ਗਿਆ ਕੰਮ, ਜੇ ਕਿਤੇ 2000 ਰੁਪਇਆ ਗਰੀਬਾਂ ਦੇ ਖਾਤੇ 'ਚ ਪਾਉਂਦਾ, ਤੈਨੂੰ ਆਂਦੇ ਨਾ ਪਿੰਡਾਂ 'ਚ ਵੜਨ ਨਹੀਂ ਦੇਣਾ, ਤੈਨੂੰ ਵੜਨ ਦੀ ਵੀ ਲੋੜ ਨਹੀਂ ਸੀ, ਤੈਨੂੰ ਗਰੀਬ ਜਨਤਾ ਨੇ ਆਟੋਮੈਟਿਕ ਜਿਤਾ ਦੇਣਾ ਘਰੇ ਬੈਠੇ।
ਘਰੇ ਬੈਠੇ ਨੇ।
ਕਿਹੋ ਜਿਹਾ ਰਿਸਪੌਂਸ ਆ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲਗਾਤਾਰ ਜਾ ਰਹੇ ਹੋ, ਕਿਹੋ ਜਿਹਾ ਰਿਸਪੌਂਸ ਹੈ?
ਬਹੁਤ ਜ਼ਿਆਦਾ ਵਧੀਆ, ਤੁਹਾਡੇ ਸਾਹਮਣੇ ਹੀ ਹੈ। ਇੰਨੀਆਂ ਰੁਕਾਵਟਾਂ ਦੇ ਬਾਵਜੂਦ ਫੁੱਲਾਂ ਦੀ ਵਰਖਾ ਕਰਦੇ ਆ, ਅਰਦਾਸਾਂ ਕਰਦੇ, ਹੋਰ ਕੀ ਚਾਹੀਦਾ ਰੱਬ ਤੋਂ? ਆਹ ਦੁੱਧ ਵਾਲਿਆਂ ਨੂੰ ਦਾਨ ਦਿੰਦਾ, ਦਾਣੇ ਭੇਜ ਦਿਓ ਕਣਕ ਦੇ।
ਇੱਕ ਮਿੰਟ ਜਵਾਬ ਲੈ ਲਓ।
ਉਹ ਜ਼ਿੰਮੇਵਾਰੀ ਹੈ ਸਰਕਾਰ ਦੀ,
ਅੱਛਾ, ਗੈਸ ਚੁੱਲ੍ਹੇ।
ਉਹ ਮੰਗਤੇ ਬਣਾਉਂਦੇ, ਮੰਗਤੇ ਸਾਨੂੰ ਚਾਹੀਦੇ ਹੈ ਬਰਾਬਰਤਾ।
ਉਹ ਜ਼ਿੰਮੇਵਾਰੀ ਹੈ ਸਰਕਾਰ ਦੀ। ਨਹੀਂ, ਸਾਡੀ ਸਰਕਾਰ ਨਹੀਂ, ਅਸੀਂ ਟੈਕਸ ਵੀ ਦਿੰਦੇ ਆ ਜੀ,
ਜੇ 17.5 ਏਕੜ ਦਾ ਕਾਨੂੰਨ ਆ, ਉਸ ਤੋਂ ਬਾਅਦ ਕੋਈ ਜ਼ਮੀਨ ਨਹੀਂ ਰੱਖ ਸਕਦਾ।
ਅਸੀਂ ਟੈਕਸ ਵੀ ਦਿੰਦੇ ਆ।
ਕਦੇ ਤੁਹਾਡੇ ਮੋਦੀ ਨੇ ਆਵਾਜ਼ ਉਠਾਈ ਹੈ ਜਾਂ ਤੂੰ ਆਵਾਜ਼ ਉਠਾਈ ਹੈ? ਸਵਾਮੀਨਾਥਨ ਦੀ ਰਿਪੋਰਟ, ਉੱਤਮ ਖੇਤੀ ਮਾਧਵ ਪਾਲ ਨਿਖਿੱਧ ਜਾਗਰੀ, ਸਾਨੂੰ ਭਾਅ ਦਵਾਇਆ ਅੱਜ ਤੱਕ। ਅਸੀਂ ਮੁਫਤ ਕੁਛ ਨਹੀਂ ਮੰਗਦੇ, ਨਾ ਬਿਜਲੀ ਨਾ ਕਰਜ਼ਾ ਮਾਫੀ ਮੰਗਦੇ ਆ।
ਅੱਛਾ, ਇੱਕ
ਇਹ ਤਾਂ ਤੁਸੀਂ ਮੰਗਤੇ ਬਣਾਈ ਜਾਂਦੇ, ਮੰਗਤੇ। ਇਹ ਮੰਗਤੇ ਨਾ ਬਣਾਓ, ਅਸੀਂ
ਚਲੋ ਜਵਾਬ ਲਓ, ਚਲੋ ਚਲੋ।
ਇੱਕ ਮਿੰਟ ਹੰਸਰਾਜ ਜੀ, ਇੱਕ ਮਿੰਟ ਯਾਰ ਬਾਈ, ਆਪ ਉਹ ਜਵਾਬ ਦੇ ਦਿਓ ਉਹ ਚੀਜ਼ਾਂ ਦਾ ਵੀ ਅਹਿਮਦ ਸ਼ਾਹ ਗ੍ਰਹਿ ਮੰਤਰੀ ਨੂੰ ਇਹ ਦੋਸ਼ੀ ਮੰਨਦੇ ਹੋਏ ਘਟਨਾ ਦਾ।
ਸਰਦਾਰ ਆ।
ਅਹਿਮਦ ਸ਼ਾਹ ਗ੍ਰਹਿ ਮੰਤਰੀ, ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਜਿਹੜਾ ਹਮਲਾ ਹੋਇਆ, ਪ੍ਰਧਾਨ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ, ਹਰਿਆਣੇ ਦੇ ਮੁੱਖ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ।
ਜਿਹੜੀ ਸਾਡੇ ਤੇ ਹਮਲਾ ਹੋਇਆ ਉਹਦੇ ਲਈ ਉਹ ਜ਼ਿੰਮੇਵਾਰ
ਕੀ ਬੈਰੀਕੇਡ ਕਰਨੇ, ਕਿੱਲ ਕੱਟਣੇ, 35,000 ਅਥਰੂ ਗੈਸ ਦਾ ਗੋਲਾ ਲਿਆ ਕੇ ਉੱਥੇ ਰੱਖਤਾ, ਅਥਰੂ ਗੈਸ ਦੇ ਗੋਲੇ ਸੁੱਟ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਨੌਜਵਾਨਾਂ ਦੇ ਇੱਕ ਲੰਗਰ ਵਰਤਾਉਣ ਆਇਆ ਸੀ ਹੰਸਰਾਜ ਜੀ, ਤੁਹਾਨੂੰ ਮੈਂ ਬਾਬਿਓ ਲੰਗਰ ਵਰਤਾਉਣ ਆਇਆ ਬੰਦਾ ਪ੍ਰਿਤਪਾਲ ਬਾਬਿਓ, ਉਹਦੀਆਂ ਲੱਤਾਂ ਬਾਹਾਂ ਜਵਾੜੇ ਤੋੜ ਤੇ ਪੀਜੀਆਈ ਚ ਪਿਆ। ਇਹ ਸਹੀ ਹੋਇਆ? ਜਵਾਬ ਦਿਓ ਇਹਦਾ।
ਇੱਕ ਹੋਰ ਸਵਾਲ ਹੈ ਜੀ, ਨਾਲ ਹੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ, ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ, ਤੁਹਾਡਾ ਸਤਿਕਾਰ ਕੀਤਾ ਨਾ ਜੀ, ਸਵਾਲ ਜਵਾਬ ਕੀਤੇ ਅਸੀਂ, ਤੇ ਸੁਣੋ ਮੇਰੀ ਗੱਲ, ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ-ਮਾਰ ਕੇ ਉਹਦਾ ਕਤਲ ਕਰ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ, ਬੀਜੇਪੀ ਸਰਕਾਰ ਨੂੰ? ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਵੀ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ?
ਦੇਖੋ,
ਹੁਣ ਆਨਸਰ ਲੈ ਲਓ ਸਾਰੀਆਂ ਗੱਲਾਂ ਦਾ, ਹੁਣ ਨਾ ਬੋਲੋ।
ਹੁਣ ਸਾਰਿਆਂ ਦੇ ਆਨਸਰ ਦਿਓ, ਅਸੀਂ ਬੋਲਦੇ ਨਹੀਂ। ਹਾਂਜੀ,
ਹਾਂ ਬਸ ਹੁਣ ਮੋਦੀ ਤੋਂ ਸ਼ੁਰੂ ਹੋ ਜਾਓ।
ਜਿੱਥੇ ਵੀ ਕਿਸੇ ਸਿਸਟਮ ਵਿੱਚ ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਧੱਕਾ ਹੁੰਦਾ, ਉਹਦੇ ਮੈਂ ਤਾਂ ਖਿਲਾਫ ਜੀ। ਕਿਸੇ ਦਾ ਪੁੱਤ ਮਰੇ, ਮੈਂ ਤਾਂ ਉਹਦੇ ਲਈ ਬਦਦੁਆਈ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਤਸ਼ਾਹ ਇਨਸਾਫ
ਫਿਰ ਪ੍ਰਧਾਨ ਮੰਤਰੀ ਨੂੰ ਕਹੋਗੇ?
ਪਰਚਾ ਦਰਜ ਕਰੋਗੇ ਜੀ ਮਹਾਰਾਣੀ ਤੇ?
ਕੋਈ ਮੰਤਰੀ ਹੋਵੇ,
ਪ੍ਰਧਾਨ ਮੰਤਰੀ ਨੂੰ ਕਹਿ ਰਹੇ ਹੋ, ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਮਾੜਾ ਕੀਤਾ ਉਹਨਾਂ ਨੇ, ਕਹਿ ਰਹੇ ਹੋ।
ਮਹਾਰਾਣੀ ਤੇ ਪਰਚਾ ਦਰਜ ਹੋਊਗਾ ਜੀ? ਹਾਂ, ਉਧਰੋਂ ਮਹਾਰਾਣੀ ਤੇ ਵੀ ਪਰਚਾ ਦਰਜ ਹੋਊ ਫਿਰ ਜੀ।
ਜਿਹਨੇ ਵੀ ਕੀਤਾ, ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ। ਜਿਹਨੇ ਵੀ ਕੀਤਾ, ਜਿਹਨੇ ਕਿਸੇ ਦਾ ਪੁੱਤ ਮਾਰਨ ਦਾ ਕਸੂਰਵਾਰ ਆ ਨਾ।
ਫਿਰ ਤੁਹਾਡਾ ਐਮਪੀ ਬਣ ਕੇ ਜਾਣ ਦਾ ਕੀ ਫਾਇਦਾ ਹੈ? ਤੁਸੀਂ
ਨਹੀਂ, ਤੁਸੀਂ ਐਮਪੀ
ਫਿਰ
ਐਮਪੀ ਕਾਹਦੇ ਲਈ ਜਾਂਦੇ ਹੋ?
ਹੋ, ਤੁਸੀਂ ਐਮਪੀ ਹੋ, ਲੋਕ ਸਭਾ ਦੀ ਨੁਮਾਇੰਦਗੀ ਕਰਦੇ ਹੋ
ਕੀ ਐਮਪੀ ਬਣ ਕੇ ਕੀ ਜਾਓਗੇ ਹੰਸਰਾਜ ਜੀ ਇਹ ਪਾਰਟੀ ਦੇ?
ਨਹੀਂ,
ਤੁਸੀਂ।
ਫਿਰ ਇਹ ਪਾਰਟੀ ਦਾ ਐਮਪੀ ਬਣ ਕੇ ਆਪਾਂ ਕੀ ਕਰਾਂਗੇ?
ਮੇਰੀ ਬੇਨਤੀ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਮੇਰਾ ਆਪਣਾ ਕਰੈਕਟਰ, ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ, ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ।
ਗੱਲ ਕਰੈਕਟਰ ਦੀ ਗੱਲ ਨਹੀਂ, ਤੁਸੀਂ ਮੇਰੀ ਤੁਸੀਂ ਮੰਨ ਕੇ ਚਲੋ ਅੱਜ ਤੁਸੀਂ ਲੋਕ ਸਭਾ 'ਚ ਖੜੇ ਹੋ, ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲੂਗਾ ਕਿ ਨਹੀਂ ਮਿਲੂਗਾ?
ਤੁਹਾਡੀ ਨਹੀਂ ਸੁਣਨਗੇ, ਮੈਂ ਤੁਰ ਲਿਆ ਕਰੂੰਗਾ। ਆ ਰੰਗ ਲਾ ਕੇ ਆ ਬੰਨ ਲੈਣਾ ਮੈਂ।
ਸਾਨੂੰ ਦਿੱਲੀ ਜਾਣ ਦਾ ਰਸਤਾ, ਅਸੀਂ ਦਿੱਲੀ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਨਹੀਂ,
ਕੋਈ ਨਾ ਲੇਟ, ਅਸੀਂ ਵੀ ਤੜਕੇ ਦੀ ਡੀਕੀ ਜਾਂਦੇ ਆ
ਥੋੜਾ
ਤਾਂ ਤੜਕੇ
ਜੀ।
ਨਹੀਂ, ਤੁਸੀਂ ਹੱਥ
ਦੇ ਉਡੀਕ ਰਹੇ ਹਾਂ ਅਸੀਂ ਵੀ ਆਪਣੇ ਕੰਮ ਕਰ ਆ ਜਾਓ।
ਕਿਹੋ ਜਿਹਾ ਰਿਸਪੌਂਸ ਆ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲਗਾਤਾਰ ਜਾ ਰਹੇ ਹੋ, ਕਿਹੋ ਜਿਹਾ ਰਿਸਪੌਂਸ ਆ ਲੋਕਾਂ ਦਾ?
ਬਹੁਤ ਜ਼ਿਆਦਾ ਵਧੀਆ, ਤੁਹਾਡੇ ਸਾਹਮਣੇ ਹੀ ਹੈ। ਇੰਨੀਆਂ ਰੁਕਾਵਟਾਂ ਦੇ ਬਾਵਜੂਦ ਫੁੱਲਾਂ ਦੀ ਵਰਖਾ ਕਰਦੇ ਆ, ਅਰਦਾਸਾਂ ਕਰਦੇ, ਹੋਰ ਕੀ ਚਾਹੀਦਾ ਰੱਬ ਤੋਂ?
ਜਿੱਥੇ ਵੀ ਜਾਂਦੇ ਹੋ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਾਰਨ?
ਕੁਛ ਇੱਕ ਲੋਕ ਵਿਰੋਧ ਕਰਦੇ ਆ, ਜਿਹੜੇ ਗਰੀਬਾਂ ਦੀਆਂ ਦੁਆਵਾਂ ਲਈਦੀਆਂ ਹੁੰਦੀਆਂ, ਗਰੀਬਾਂ ਦੀਆਂ ਮੈਂ ਦੁਆਵਾਂ ਲੈਣਾ। ਜਿਹੜੇ ਵਿਰੋਧ ਕਰਦੇ ਉਹ ਤਾਂ ਉਹ ਆਪਣੇ ਹੱਕਾਂ ਲਈ ਲੜਦੇ ਆ, ਮੈਂ ਉਹਨਾਂ ਲਈ ਵੀ ਵੈਸੇ ਅਰਦਾਸ ਕਰਦਾ, ਪਰ ਉਹ ਗੱਲ ਸਮਝ ਆ ਜਾਏਗੀ ਹੌਲੀ ਹੌਲੀ,
13 ਲੋਕ ਸਭਾ ਸੀਟਾਂ ਨੇ, ਤੁਹਾਡਾ ਹੀ ਵਿਰੋਧ ਸਭ ਤੋਂ ਜ਼ਿਆਦਾ ਹੋ ਰਿਹਾ ਫਰੀਦਕੋਟ ਹਲਕੇ ਦੇ ਵਿੱਚ।
ਕਿਉਂਕਿ ਮੈਂ ਉਹਨਾਂ ਲਈ ਲੜਦਾ ਜਿਨ੍ਹਾਂ ਲਈ ਕੋਈ ਵੀ ਨਹੀਂ ਨਾ ਲੜਦਾ। ਉਹਨਾਂ ਨੂੰ ਗੁਲਾਮੀ ਚੋਂ ਕੱਢਣਾ ਚਾਹੁੰਦਾ ਮੈਂ, ਖਾਸ ਤਰ੍ਹਾਂ ਦੀ ਗੁਲਾਮੀ ਚੋਂ।
ਕਿਸ ਤਰ੍ਹਾਂ ਦੇ ਨਤੀਜੇ ਦੀ ਆਸ ਕਰਦੇ?
ਹਾਂਜੀ, ਨਤੀਜੇ ਦੀ ਆਸ ਲੜਨ ਵਾਲੇ ਥੋੜੀ ਕਰਦੇ ਹੁੰਦੇ ਆ।
ਨਤੀਜੇ ਦੀ ਆਸ ਕਿਹੋ ਜਿਹੀ ਆਸ?
ਬੜੇ ਬੜੇ ਜਿਹੜੇ ਜੰਗਜੂ, ਉਹ ਸਾਰੀਆਂ ਜੰਗਾਂ ਜਿੱਤੇ ਥੋੜੀ ਆ। ਮੈਂ ਜਿੱਥੇ ਤੱਕ ਲੜ ਸਕਿਆ ਲੜੂੰਗਾ, ਅੱਗੋਂ ਨਸਲਾਂ ਲੜਨਗੀਆਂ ਕਿ ਸੋਚ ਛੱਡ ਜਾਵਾਂਗੇ ਕਿ ਆਜ਼ਾਦੀ ਤੋਂ ਬਾਅਦ ਵੀ ਕੁਛ ਨਹੀਂ ਇਹਨਾਂ ਨੂੰ ਮਿਲਿਆ, ਇਹਨਾਂ ਨੂੰ ਦਿਓ।
ਕਰਮਜੀਤ ਅਨਮੋਲ ਕਹਿ ਰਹੇ ਸੀ, ਅੱਜ ਪਟਿਆਲੇ ਦੇ ਵਿੱਚ ਆਏ ਸੀਗੇ, ਕਹਿ ਰਹੇ ਸੀਗੇ ਫੂਡ ਪ੍ਰੋਸੈਸਿੰਗ ਤੇ ਜਿਹੜੀ ਇੱਥੇ ਇੱਕ ਫੈਕਟਰੀ ਲਾ ਰਹੇ ਹਾਂ ਫੂਡ ਪ੍ਰੋਸੈਸਿੰਗ ਦੀ, ਕਹਿੰਦੇ ਭਾਜਪਾ ਨੇ ਪਹਿਲਾਂ ਕੁਝ ਨਹੀਂ ਕੀਤਾ ਸੀ, ਹੁਣ ਵੀ ਨਹੀਂ ਕਰਨਾ। ਉਸ ਨੂੰ ਲੈ ਕੇ ਕਹਿੰਦੇ ਵੀ ਇਸ ਵਾਰ ਜਿਹੜੀ ਅਸੀਂ ਇੱਥੇ ਇੱਕ ਇੰਡਸਟਰੀ ਲੈ ਕੇ ਆਵਾਂਗੇ, ਪਿੰਡਾਂ ਦੇ ਵਿੱਚ ਹੋਰ ਵੀ ਇੰਡਸਟਰੀਆਂ ਆਉਣਗੀਆਂ।
ਠੀਕ ਹੈ, ਉਹਨੂੰ ਉਹ ਅੱਛੀ ਗੱਲ ਹੈ, ਕੋਈ ਬੁਰੀ ਚੀਜ਼ ਥੋੜੀ ਉਹਨਾਂ ਨੇ ਕੀ, ਅੱਛੀ ਗੱਲ ਕਹੀ ਹੈ। ਅਗਰ ਲਾ ਦੇਣ ਤਾਂ ਉਹਦਾ ਫਾਇਦਾ ਹੀ ਹੋਏਗਾ।
ਇੱਕ ਮਿੰਟ, ਤੁਰੇ ਤੁਰੇ ਜਾਂਦੇ ਕਰਾਵਾਂਗੇ, ਹੁਣ ਗੱਲ ਕਰੀ ਜਾਂਦੇ।
ਮਤਲਬ ਇਲੈਕਸ਼ਨ 'ਚ ਖੜੇ ਆ, ਉਹਨਾਂ ਨੇ ਕਹਿਣਾ ਹੀ ਕਹਿਣਾ ਚਾਹੀਦਾ ਉਹਨਾਂ ਨੂੰ। ਬਾਕੀ ਭਾਜਪਾ ਦੀ ਤਾਂ ਰੀਸ ਕੋਈ ਕਰ ਹੀ ਨਹੀਂ ਸਕਦਾ।
ਜੋ ਭਾਜਪਾ ਨੇ ਕੀਤਾ, ਇਹੋ ਜਿਹੇ ਪ੍ਰਧਾਨ ਮੰਤਰੀ ਕਿਸੇ ਨੇ ਨਹੀਂ ਕੀਤਾ।
ਭਾਜਪਾ ਦੀ ਰੀਸ ਕੌਣ ਆ? ਸੜਕਾਂ ਹੀ ਪਹਿਲਾਂ ਸੜਕਾਂ ਨੂੰ ਨਮਸਕਾਰ ਕਰਿਆ ਕਰੋ। ਮੋਟਰਵੇ ਇਦਾਂ ਦੇ ਹੈਗੇ ਸੀ ਇੱਥੇ ਕਦੀ ਦੇਖੇ ਸੀ ਬੁੜਿਆਂ ਨੇ? ਮੈਂ ਤਾਂ ਨਹੀਂ ਦੇਖੇ, ਧਰਨ ਪੈ ਜਾਂਦੀ ਸੀ। ਇਹ ਮੋਦੀ ਨੇ ਬਣਵਾਇਆ। ਮੈਨੂੰ ਕਹਿੰਦੇ ਸੀ ਕਹਿ ਮੋਦੀ ਮੁਰਦਾਬਾਦ, ਮੈਂ ਕਿਹਾ ਮੈਂ ਮਰ ਜਾਵਾਂ ਉਹਦੇ ਲਈ, ਮੋਦੀ ਬਾਰੇ ਕਿਉਂ ਮੈਂ ਮੁਰਦਾਬਾਦ ਕਵਾਂ? ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀਂ। ਮੈਂ ਕਿਹਾ
ਲਗਾਤਾਰ ਦਲ ਬਦਲੀਆਂ ਦਾ ਦੌਰ ਜਾਰੀ।
ਉਹ ਉਹਨਾਂ ਦੀਆਂ ਗੱਲਾਂ ਉਹਨਾਂ ਨੂੰ ਪੁੱਛੋ।
ਸਾਡੇ ਪੰਜਾਬ ਦੇ ਵਿੱਚ ਅਰਥ ਇਹੀ ਆ, ਗਰੀਬ ਜਨਤਾ ਦੀ ਕਿਸਾਨ ਨਹੀਂ।
ਜੇ ਤਾਂ 2000 ਰੁਪਇਆ ਹੁਣ ਉਹ ਲਈ ਜਾਂਦੇ, ਵੋਟਾਂ ਤੈਨੂੰ ਉਹਨਾਂ ਨੇ ਪਾਉਣੀਆਂ ਨਹੀਂ। ਆਹ ਤਾਂ ਝੰਡੀਆਂ ਵਾਲੇ ਵੋਟਾਂ ਤੇ ਤੈਨੂੰ ਪਾਉਣੀਆਂ ਨਹੀਂ। 2000 ਰੁਪਇਆ ਉਹ ਲਈ ਜਾਂਦੇ ਆ। ਤੇ ਜੇ ਦੋ ਮੋਦੀ ਗਲਤ ਕਰ ਗਿਆ ਕੰਮ, ਜੇ ਕਿਤੇ 2000 ਰੁਪਇਆ ਗਰੀਬਾਂ ਦੇ ਖਾਤੇ 'ਚ ਪੈ ਜਾਂਦਾ, ਤੈਨੂੰ ਆਂਦੇ ਨਾ ਪਿੰਡਾਂ 'ਚ ਵੜਨ ਨਹੀਂ ਦੇਣਾ, ਤੈਨੂੰ ਵੜਨ ਦੀ ਵੀ ਲੋੜ ਨਹੀਂ ਸੀ। ਤੈਨੂੰ ਗਰੀਬ ਜੱਟ ਨੇ ਆਟੋਮੈਟਿਕ ਜਿਤਾ ਦੇਣਾ, ਘਰੇ ਬੈਠੇ ਸ਼ਹਿਰ ਬੈਠੇ ਨੇ।
ਘਰੇ ਬੈਠੇ ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ।
ਆਪਣੇ ਕੋਲ ਵੋਟਾਂ ਉਹਨਾਂ ਨੂੰ ਕਾਮਯਾਬ ਕਰੀਏ। ਆਉਣ ਵਾਲਾ ਸਮਾਂ ਮੋਦੀ ਜੀ ਨੇ
2000 ਰੁਪਇਆ ਨਾ ਬੰਦ ਕਰ, 2000 ਇਹਨਾਂ ਦਾ ਬੰਦ ਕਰ ਤੇ ਗਰੀਬਾਂ ਦੇ ਖਾਤੇ 'ਚ ਪਾ। ਇਹ ਆਵਾਜ਼ ਪਾਰਲੀਮੈਂਟ ਉਠਾ।
ਮੇਰੇ ਆ 10 ਸਾਲ ਇੱਕ ਟ੍ਰੇਲਰ ਆ, ਇੱਕ।